ਖੜੇ ਹਾਂ ਕਿਪਸ ਮਾਰਕੀਟ ਦੇ ਵਿੱਚ, ਜਿੱਥੇ ਕਿ ਭਵਿਆ ਜਿਹੜਾ BELFRANCE ਦੇ ਵੱਲੋਂ ਇੱਕ ਕੇਕ ਜਿਹੜਾ ਕੱਟਿਆ ਗਿਆ ਹੈ। ਗੱਲਬਾਤ ਵੀ ਕਰਾਂਗੇ ਕਿੰਨੇ ਕਿਲੋ ਜਿਹੜਾ ਕੇਕ ਹੈ ਤੇ ਕਿਸ ਤਰ੍ਹਾਂ ਦੇਖਦੇ
ਭਾਈ ਸਾਹਿਬ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ ਅੱਜ ਇਹ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਮੁਬਾਰਕਾਂ। ਇਸ ਦਿਨ ਦਾ ਇੰਤਜ਼ਾਰ ਬਹੁਤ ਸੌ ਸਾਲਾਂ ਤੋਂ ਸੀ ਤੇ ਅੱਜ ਪ੍ਰਭੂ ਦੀ ਕਿਰਪਾ ਹੋਈ, ਇਹ ਸ਼ੁਭ ਦਿਹਾੜਾ ਆਇਆ ਤੇ ਸਭ ਨੂੰ ਇਹਦੀ ਬਹੁਤ ਵਧਾਈ ਆ। ਤੇ ਅਸੀਂ ਅੱਜ ਇਕਵੰਜਾ ਕਿਲੋ ਦਾ ਕੇਕ ਅਸੀਂ ਕੱਟ ਕੇ ਇਹ ਸ਼ੁਭ ਦਿਹਾੜਾ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਸਾਢੇ ਪੰਜ ਸੌ ਸਾਲ, ਪੰਜ ਸੌ ਸਾਲਾਂ ਬਾਅਦ ਜਿਹੜਾ ਐਡਾ ਵੱਡਾ ਉਪਰਾਲਾ ਜਿਹੜਾ ਅੱਜ ਦੀਵਾਲੀ ਦੀ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ, ਤੁਸੀਂ ਵੀ ਜਿਹੜਾ ਕੇਕ ਕੱਟ ਕੇ ਮਨਾਇਆ, ਕੀ ਕਹਿਣਾ?
ਦੀਵਾਲੀ ਤੇ ਚਲੋ ਹਰ ਸਾਲ ਆਂਦੀ ਹੈ ਉਹ, ਬਟ ਇਹ ਦੀਵਾਲੀ ਤੋਂ ਵੀ ਬਹੁਤ ਉੱਚਾ, ਬਹੁਤ ਵੱਡਾ ਦਿਨ ਹੈ।
ਜੀ ਜੀ
ਅੱਜ ਦਾ ਦਿਨ ਸਾਨੂੰ ਦੀਵਾਲੀ ਤੋਂ ਵੀ ਵੱਧ ਚੜ੍ਹ ਕੇ ਸੈਲੀਬ੍ਰੇਟ ਕਰਨਾ ਚਾਹੀਦਾ ਹੈ, ਕਿਉਂਕਿ ਪ੍ਰਭੂ ਸ਼੍ਰੀ ਰਾਮ ਦਾ ਜਿਹੜਾ ਹੈ ਅਸੀਂ ਵੇਟ ਕਰ ਰਹੇ ਸੀ ਇਸ ਦਿਨ ਦੀ।
ਜੀ ਜੀ
ਅੱਜ ਉਸ ਪ੍ਰਭੂ ਸ਼੍ਰੀ ਰਾਮ ਨੇ ਕਿਰਪਾ ਕੀਤੀ ਆਪੀ ਤੇ ਇਹ ਸ਼ੁਭ ਦਿਹਾੜਾ ਆਇਆ ਹੈ ਤੇ ਇਹਦੇ ਕਰਕੇ ਸਭ ਦੇਸ਼ ਵਾਸੀਆਂ ਨੂੰ, ਸਭ ਨੂੰ ਮਿਲ ਕੇ ਇਹ ਦਿਨ ਸੈਲੀਬ੍ਰੇਟ ਕਰਨਾ ਚਾਹੀਦਾ।
ਜਿਵੇਂ ਦੇਖਿਆ ਜਾ ਰਿਹਾ ਲੁਧਿਆਣਾ ਦੇ ਵਿੱਚ ਵੀ ਹਰੇਕ ਮੁਹੱਲੇ ਦੇ ਵਿੱਚ, ਗੁ- ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਲੰਗਰ ਲਾਇਆ ਜਾ ਰਿਹਾ, ਸੰਕੀਰਤਨ ਕੀਤਾ ਜਾ ਰਿਹਾ। ਤੁਹਾਡੇ ਵੱਲੋਂ ਵੀ ਜਿਹੜਾ ਨੇਕ ਉਪਰਾਲਾ ਜਿਹੜਾ ਕੇਕ ਕੱਟ ਕੇ ਕਿਸ ਤਰ੍ਹਾਂ ਮੈਸੇਜ ਕੀਤਾ ਹੈ, ਕਿਸ ਤਰ੍ਹਾਂ ਸੋਚ ਆਈ ਹੈ ਜੀ?
ਦੇਖੋ, ਸਾਨੂੰ ਜੋ ਇਹਦੀ ਖੁਸ਼ੀ ਹੈ ਉਹਦਾ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਹਰ ਦੇਸ਼ ਵਾਸੀ ਜੋ ਇਸ ਸਮੇਂ ਅੰਦਰੋਂ ਜਿੰਨਾ ਖੁਸ਼ ਹੈ ਉਹ ਬਿਆਨ ਨਹੀਂ ਕਰ ਸਕਦੇ, ਬਟ ਇੱਕ ਆਪਣੀ ਖੁਸ਼ੀ ਨੂੰ ਸਭ ਦੇ ਨਾਲ ਮਿਲ ਕੇ ਸੈਲੀਬ੍ਰੇਟ ਕਰਨ ਵਾਸਤੇ ਅਸੀਂ ਇਹ ਕੇਕ ਦਾ ਅ, ਕੱਟਿਆ ਤੇ ਇੰਨਾ ਵੱਡਾ ਦਿਨ ਹੈ, ਇੰਨਾ ਖੂਬਸੂਰਤ ਦਿਨ ਹੈ ਤੇ ਅਸੀਂ ਉਹਨੂੰ ਇਸ ਤਰੀਕੇ ਨਾਲ ਕੇਕ ਕਟਿੰਗ ਕਰਕੇ ਸੈਲੀਬ੍ਰੇਟ ਕਰ ਰਹੇ ਹਾਂ ਸਭ ਦੇ ਨਾਲ।
ਜੀ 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 ਜੀ
ਤੇ ਹਰ ਪਾਸੇ ਜਿਹੜਾ ਇਸ ਸਮੇਂ ਚੱਲ ਰਿਹਾ ਜਸ਼ਨ ਚੱਲ ਰਿਹਾ, ਪੂਰੇ ਸ਼ਹਿਰ ਵਿੱਚ ਹਰ ਜਗ੍ਹਾ ਢੋਲ ਵੱਜ ਰਹੇ, ਹਰ ਜਗ੍ਹਾ ਲੰਗਰ ਚੱਲ ਰਿਹਾ, ਹਰ ਜਗ੍ਹਾ ਸੈਲੀਬ੍ਰੇਟ ਹੋ ਰਿਹਾ ਜੀ।
ਜੀ ਜੀ। Thank you sir. ਹੋਰ ਵੀ ਜਿਹੜੇ ਲੋਕ ਨੇ, ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ
ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ ਜੀ ਔਰ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਪਹਿਲਾਂ।
ਜੀ ਜੀ।
ਔਰ ਸਭ ਤੋਂ ਵੱਡੀ ਗੱਲ ਆ ਵੀ ਆਪਣੇ ਦੇਸ਼ ਦੇ ਵਿੱਚ ਜਿਹੜੀ ਇੱਕ ਖੂਬੀ ਆ ਵੀ ਚਾਹੇ ਆਪਾਂ ਕਿਸੇ ਵੀ ਧਰਮ ਨਾਲ ਰਿਲੇਟਡ ਹੋਈਏ, ਔਰ ਮੈਨੂੰ ਲੱਗਦਾ ਵੀ ਅੱਜ ਦੇ ਦਿਨ ਨਾ ਜਿੰਨੇ ਵੀ ਧਰਮ ਹੈਗੇ ਆ, ਸਾਰੇ ਧਰਮ ਰਲ ਕੇ ਜਿਹੜੇ ਆ ਇਸ ਨੂੰ ਜਿਹੜਾ ਸ਼੍ਰੀ ਰਾਮ ਮੰਦਿਰ ਜੀ ਦਾ ਅੱਜ ਨਿਰਮਾਣ ਹੋਇਆ ਉੱਥੇ ਆਪਣਾ ਅਯੋਧਿਆ ਵਿੱਚ, ਸਾਰੇ ਰਲ ਕੇ ਮਨਾ ਰਹੇ ਆ ਔਰ ਬੜੀ ਲੰਬੀ ਔਰ ਬੜੀ ਵੱਡੀ ਖੁਸ਼ੀ ਦੀ ਲਹਿਰ ਆ ਸਾਰਿਆਂ ਦੇ ਵਿੱਚ। ਸੋ ਮੈਂ ਆਪਣੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਕਿਸ ਤਰ੍ਹਾਂ ਦੇਖਦੇ ਹੋ ਜੀ ਹਰੇਕ ਗੁਰਦੁਆਰੇ ਜਾਂ ਮੰਦਰਾਂ ਦੇ ਵਿੱਚ ਵੀ ਜਿਵੇਂ ਲੰਗਰ ਲਾਏ ਜਾ ਰਹੇ ਆ, ਤੁਹਾਡੀ ਮਾਰਕੀਟ ਵੱਲੋਂ ਵੀ ਜਿਹੜਾ ਕੇਕ ਕੱਟ ਕੇ ਜਿਹੜਾ ਨੇਕ ਉਪਰਾਲਾ?
ਸਰ, ਗੁਰਦੁਆਰੇ ਲੰਗਰ ਅ, ਗੁਰਦੁਆਰੇ ਦੇ ਮੰਦਿਰਾਂ ਦੇ ਵਿੱਚ ਤਾਂ ਲਾਈ ਆ ਲੰਗਰ, ਲੱਗਦਾ ਹੀ ਆ, ਲੱਗੇ ਹੋਏ ਆ, ਪਰ ਤੁਸੀਂ ਦੇਖੋ ਗਲੀ ਗਲੀ ਦੇ ਵਿੱਚ ਲੰਗਰ ਲੱਗਿਆ ਹੋਇਆ, ਪੂਰੀ ਮਾਰਕੀਟ 'ਚ ਲੱਗਿਆ ਹੋਇਆ ਔਰ ਹਰ ਦੁਕਾਨਦਾਰ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਕੋਈ ਵੀ ਲੋਕ ਆ, ਉਹ ਸਾਰੇ ਰਲ ਮਿਲ ਕੇ ਖੁਸ਼ੀ ਮਨਾ ਰਹੇ ਆ।
ਜੀ ਜੀ
ਸਭ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ।
ਜੀ ਜੀ। ਇੱਧਰ ਆ ਜਾਓ। ਹੋਰ ਵੀ ਲੋਕ ਨੇ। ਸਰ, ਕੀ ਨਾਮ ਹੈ ਜੀ ਤੇ ਕੀ ਕਹਿਣਾ?
ਮੇਰਾ ਬਲਵਿੰਦਰ ਸਿੰਘ ਜੀ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਅੱਜ ਉਪਰਾਲਾ ਕੀਤਾ ਗਿਆ ਤੇ ਕਿਸ ਤਰ੍ਹਾਂ?
ਅੱਜ ਦਾ ਉਪਰਾਲਾ ਇੱਦਾਂ ਜੀ ਵੀ ਸਾਰੇ ਧਰਮਾਂ ਨੂੰ ਇੱਕ ਮਿਲ ਕੇ ਰਹਿਣ ਦਾ ਸੰਦੇਸ਼ ਜਾਂਦਾ ਜੀ।
ਅੱਗੇ ਕੀ ਹੁੰਦਾ ਸੀ ਜੀ, ਕੋਈ ਬੰਦਾ ਮਤਲਬ ਜਿਹੜੇ ਫੁੱਟ ਪਈ ਹੋਈ ਸੀ ਆਪਸ ਲੋਕਾਂ ਦੇ ਵਿੱਚ ਜਾਂ ਵਿਤਕਰੇ ਸੀਗੇ, ਅੱਜ ਇਹ ਇਸ ਚੀਜ਼ ਦਾ ਪ੍ਰਤੀਕ ਹੈ ਕਿ ਸਾਰੇ ਧਰਮਾਂ ਨੇ, ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਸਾਰੇ ਇਸ ਧਰਮ ਨੂੰ ਬੜੇ ਧੂਮਧਾਮ ਨਾਲ ਮਨਾ ਰਹੇ ਨੇ, ਖੁਸ਼ੀ ਨਾਲ ਮਨਾ ਰਹੇ ਨੇ। ਤੇ ਅਸੀਂ ਕਹਿੰਦੇ ਹਾਂ ਪ੍ਰਮਾਤਮਾ ਸਾਰੇ ਧਰਮਾਂ ਨੂੰ, ਹਿੰਦੁਸਤਾਨ ਨੂੰ, ਸਾਰਿਆਂ ਨੂੰ ਇੱਦਾਂ ਮਿਲ ਕੇ ਰੱਖੇ ਤੇ ਇੱਦਾਂ ਸਾਰੇ ਧਰਮ ਆਪਸ ਦੇ ਵਿੱਚ ਇੱਕ ਦੂਜੇ ਦਾ ਧਰਮ, ਇੱਕ ਦੂਜੇ ਦੀ ਸੈਲੀਬ੍ਰਿਟੀ ਇਕੱਠੇ ਹੋ ਕੇ ਮਨਾਉਣ।
ਜੀ, thank you sir. ਸੋ ਹੋਰ ਵੀ ਜਿਹੜੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਜਿਹੜਾ
मैं कहना, आज का दिन जी एक इतिहास रचा है, जो पाँच सात साल से इंतजार कर रहे थे प्रभु राम की, आज वो दिन आ गया है।
ਜੀ ਜੀ
इससे बड़ी खुशी क्या हो सकती है?
ਜੀ
हर कोई राममय हुआ है, सारा हिंदुस्तान, सारा वर्ल्ड राममय है।
ਜੀ
इससे बड़ी खुशी क्या हो सकती है? सबका मतलब अंदर से आत्मा जो इतनी खुश है कि हम उसको बयान नहीं कर सकते।
ਜੀ ਜਿਵੇਂ ਕਿ ਪੀਐਮ ਮੋਦੀ ਜੀ ਨੇ ਵੀ ਕਿਹਾ ਕਿ ਅੱਜ ਦੀਪਮਾਲਾ ਵਗੈਰਾ ਰਾਤ ਨੂੰ ਕਰੇ।
वो करनी है, पहले सजा के रखे हैं जी, बस शाम होते देखो तो जगमगाए, सारी सारी मार्केट जगमगाएगी।
ਜੀ, ਸਾਰੀ ਮਾਰ
ऐसे दिवाली जो है ना, रामचंद्र जैसे आए थे जब ना, वैसे ही मचेगी, उसी तरह मचेगी सारी दिवाली।
ਠੀਕ ਠੀਕ, thank you sir. ਸੋ ਹੋਰ ਵੀ ਸਰ, ਕੀ ਕਹਿਣਾ ਚਾਹੋਗੇ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ ਸੀ, ਕਿਸ ਤਰ੍ਹਾਂ ਦਾ?
ਨਹੀਂ, ਬਹੁਤ ਪਵਿੱਤਰ ਦਿਹਾੜਾ ਹੈ ਜੀ। ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਪੰਜ ਸੌ ਸਾਲ ਦੀ ਜਿਹੜੀ ਹੈ ਸਾਡੀ ਪੁਰਾਣੀ ਉਹ ਦੁਆ ਲੋਕਾਂ ਦੀ ਜਿਹੜੀ ਆ ਪੂਰੀ ਹੋਈ ਹੈ ਤੇ ਰਾਮ ਜੀ ਆਪਣਾ ਅਯੁੱਧਿਆ 'ਚ ਇੱਕ ਬਹੁਤ ਵਧੀਆ ਮੰਦਿਰ ਬਣਿਆ।
ਜੀ ਜੀ
ਖੁਸ਼ੀਆਂ ਦੇ ਭਾਗਾਂ ਵਾਲਾ ਦਿਨ ਹੈ।
ਜੀ ਅੱਜ ਮਾਰਕੀਟ ਦੇ ਵੱਲੋਂ ਵੀ ਜਿਵੇਂ ਕੇਕ ਕੱਟ ਕੇ ਜਿਹੜੀ ਹੈ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦੇ?
ਨਹੀਂ, ਇਹ ਬਹੁਤ ਵਧੀਆ ਐਫਰਟ ਹੈ ਜੀ, ਔਰ ਖਾਸ ਕਰਕੇ ਇਹ ਸਰਾਭਾ ਨਗਰ ਮਾਰਕੀਟ 'ਚ ਅਸੀਂ ਜੋ ਵੀ ਹੁੰਦਾ ਹੈ, ਕੋਈ ਵੀ ਐਕਟੀਵਿਟੀਜ਼ ਅਸੀਂ ਸਾਰੀ ਕਰਕੇ, ਬਾਕੀ ਇਹ ਤਾਂ ਜੀ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਹੈ ਵੈ ਤੇ ਆਪਣੇ ਵੱਲੋਂ ਸ਼ਾਮ ਨੂੰ ਵੀ ਅਸੀਂ ਬੜਾ ਵਧੀਆ ਪ੍ਰੋਗਰਾਮ ਮਾਰਕੀਟ 'ਚ ਕਰਾਂਗੇ।
ਜੀ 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 Thank you sir. So ਇਹ ਸੀਗਾ ਫਿਲਹਾਲ ਜਿਹੜਾ ਕਿਪਸ ਮਾਰਕੀਟ ਤੋਂ ਅਪਡੇਟ, ਤੇ ਹੋਰ ਵੀ ਜਿਹੜੀ ਜਗ੍ਹਾ ਤੇ ਜਿਹੜੇ ਰਾਤ ਨੂੰ ਵੀ ਜਿਹੜੀ ਦੀਪਮਾਲਾ ਕੀਤੀ ਜਾਏਗੀ, ਆਤਿਸ਼ਬਾਜ਼ੀਆਂ ਕੀਤੀਆਂ ਜਾਏਗੀਆਂ, ਉਹਦਾ ਵੀ ਤੁਹਾਨੂੰ ਦ੍ਰਿਸ਼ ਜਿਹੜਾ ਜ਼ਰੂਰ ਦਿਖਾਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਰਾਮ ਜੈ ਸ਼੍ਰੀ ਰਾਮ। ਅੱਜ ਫਿਰ ਆ- ਅ, ਖੜੇ ਹਾਂ ਕਿਪਸ ਮਾਰਕੀਟ ਦੇ ਵਿੱਚ, ਜਿੱਥੇ ਕਿ ਭਵਿਆ ਜਿਹੜਾ BELFRANCE ਦੇ ਵੱਲੋਂ ਇੱਕ ਕੇਕ ਜਿਹੜਾ ਕੱਟਿਆ ਗਿਆ ਹੈ। ਗੱਲਬਾਤ ਵੀ ਕਰਾਂਗੇ ਕਿੰਨੇ ਕਿਲੋ ਜਿਹੜਾ ਕੇਕ ਹੈ ਤੇ ਕਿਸ ਤਰ੍ਹਾਂ ਦੇਖਦੇ
ਭਾਈ ਸਾਹਿਬ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਸਮੂਹ ਦੇਸ਼ ਵਾਸੀਆਂ ਨੂੰ ਅੱਜ ਇਹ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਮੁਬਾਰਕਾਂ। ਇਸ ਦਿਨ ਦਾ ਇੰਤਜ਼ਾਰ ਬਹੁਤ ਸੌ ਸਾਲਾਂ ਤੋਂ ਸੀ ਤੇ ਅੱਜ ਪ੍ਰਭੂ ਦੀ ਕਿਰਪਾ ਹੋਈ, ਇਹ ਸ਼ੁਭ ਦਿਹਾੜਾ ਆਇਆ ਤੇ ਸਭ ਨੂੰ ਇਹਦੀ ਬਹੁਤ ਵਧਾਈ ਆ। ਤੇ ਅਸੀਂ ਅੱਜ ਇਕਵੰਜਾ ਕਿਲੋ ਦਾ ਕੇਕ ਅਸੀਂ ਕੱਟ ਕੇ ਇਹ ਸ਼ੁਭ ਦਿਹਾੜਾ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਸਾਢੇ ਪੰਜ ਸੌ ਸਾਲ, ਪੰਜ ਸੌ ਸਾਲਾਂ ਬਾਅਦ ਜਿਹੜਾ ਐਡਾ ਵੱਡਾ ਉਪਰਾਲਾ ਜਿਹੜਾ ਅੱਜ ਦੀਵਾਲੀ ਦੀ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ, ਤੁਸੀਂ ਵੀ ਜਿਹੜਾ ਕੇਕ ਕੱਟ ਕੇ ਮਨਾਇਆ, ਕੀ ਕਹਿਣਾ?
ਦੀਵਾਲੀ ਤੇ ਚਲੋ ਹਰ ਸਾਲ ਆਂਦੀ ਹੈ ਉਹ, ਬਟ ਇਹ ਦੀਵਾਲੀ ਤੋਂ ਵੀ ਬਹੁਤ।
ਜੀ।